ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਬਾਲਿਆਂ ਵਾਲੀ। ਬਾਲਿਆਂ ਵਾਲੀ ਪਿੰਡ ਦੇ ਵਿੱਚ ਬਈ ਆਪਣਾ ਪਹਿਲੀ ਮੰਜ਼ਿਲ ਦਾ ਜਿਹੜਾ ਲੈਂਟਰ ਆ ਉਹ ਪੈ ਕੇ ਢੂਲਾ ਖੁੱਲ ਗਿਆ ਤੇ ਦੂਜੀ ਮੰਜ਼ਿਲ ਦਾ ਜਿਹੜਾ ਲੈਂਟਰ ਆ ਉਹ ਪੈਣ ਜਾ ਰਿਹਾ। ਪਹਿਲਾਂ ਤੁਹਾਨੂੰ ਆਪਾਂ ਬਾਈ ਉਹ ਮਿਸਤਰੀ ਨਾਲ ਮਿਲਾਉਣੇ ਆ ਜਿਹਨੇ ਬਾਈ ਸਿੱਧੂ ਮੂਸੇ ਵਾਲੇ ਦੀ ਕੋਠੀ ਆ ਜਿਹੜੀ ਉਹ ਬਣਾਈ ਆ। ਆਹ ਬਾਈ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਹ ਮਿਸਤਰੀ ਆ ਬਾਈ। ਬਾਈ ਦਾ ਨਾਂ ਹੈਗਾ ਨਿੰਦਰਪਾਲ ਤੇ ਬਾਈ ਦਾ ਪਿੰਡ ਹੈਗਾ ਭੁੰਦੜ। ਤੇ ਜਿਹੜੀ ਕੋਠੀ ਇਹ ਅੱਜ ਬਣਾ ਰਿਹਾ, ਇਹ ਵੀ ਤੁਸੀਂ ਐਂ ਸਮਝ ਲਓ ਵੀ ਮਹਿਲ ਹੀ ਬਣਾ ਰਿਹਾ, ਪੂਰੀ ਘੈਂਟ ਕੋਠੀ ਆ, ਪੂਰਾ ਘੈਂਟ ਨਕਸ਼ਾ ਬਾਈ ਇਹਦਾ। ਵੀਡੀਓ ਤੁਸੀਂ ਐਂਡ ਤੱਕ ਦੇਖੋ, ਆਪਾਂ ਤੁਹਾਨੂੰ ਸਾਰੀ ਇਹਦੀ ਜਾਣਕਾਰੀ ਦਿੰਦੇ ਆ ਵੀ ਕੁੱਲ ਇਹਦੇ ਵਿੱਚ ਕਿੰਨੇ ਰੂਮ ਆ ਤੇ ਕਿੰਨਾ ਇਹਦਾ ਏਰੀਆ। ਆਹ ਦੇਖੋ ਬਾਈ ਨੇ ਜਿਹੜੇ ਗੇਟ ਗੂਟ ਬਣਾਏ ਆ ਬਾਈ, ਬਜਰੀ ਦੇ ਵਿੱਚ ਹੀ ਬਣਾਏ ਹੋਏ ਆ ਪੂਰੇ, ਐ ਜਮਾਂ ਚੱਬ ਕੱਢੇ ਪਏ ਆ। ਤੇ ਪਿੱਲਰ ਤੁਸੀਂ ਦੇਖ ਰਹੇ ਹੋ ਕਿੰਨੇ ਚੌੜੇ ਤੇ ਮੋਟੇ ਜਿਹੜੇ ਪਿੱਲਰ ਲੱਗੇ ਹੋਏ ਆ ਗੋਲ। ਇਹ ਕੋਠੀ ਦੇ ਬਾਈ ਦੋ ਪਾਸੇ ਦੀ ਐਂਟਰੀ ਆ, ਇੱਕ ਡਰਾਇੰਗ ਰੂਮ ਦੇ ਨਾਲ ਦੀ ਤੇ ਇੱਕ ਪੋਰਚ ਦੇ ਨਾਲ ਦੀ। ਤੇ ਜੇ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ, ਏਰੀਆ ਬਾਈ ਕੋਠੀ ਦਾ ਹੈਗਾ ਥੱਲੇ ਘੱਟੋ ਘੱਟ ਅਠਾਰਾਂ ਸਾਢੇ ਅਠਾਰਾਂ ਸੌ ਸਕੁਅਰ ਫੁੱਟ, ਉੱਪਰ ਮੇਰਾ ਵੀਰ ਹੈਗਾ ਇਹ ਚੌਦਾਂ ਸਾਢੇ ਚੌਦਾਂ ਸੌ ਸਕੁਅਰ ਫੁੱਟ। ਦੂਸਰੀ ਮੰਜ਼ਿਲ ਦਾ ਬਾਈ ਆ ਜਿਹੜਾ ਲੈਂਟਰ ਪੈਣ ਜਾ ਰਿਹਾ, ਤੇ ਵੀਡੀਓ ਤੁਸੀਂ ਐਂਡ ਤੱਕ ਦੇਖੋ, ਤੁਹਾਨੂੰ ਆਪਾਂ ਦਿਖਾਉਣੇ ਆ। ਜੋ ਅੰਦਰ ਲੈ ਚੱਲਦੇ ਆ ਵੀ ਇਹਦੇ ਵਿੱਚ ਜਿਹੜੇ ਰੂਮ ਆ ਕਿਹੜੇ ਕਿਹੜੇ ਸਾਈਜ਼ ਦੇ ਰੂਮ ਆ ਤੇ ਕੁੱਲ ਕਿੰਨੇ ਰੂਮ ਆ। ਆ ਪਹਿਲਾਂ ਆਪਾਂ ਤੁਹਾਨੂੰ ਬਾਈ ਗੱਲ ਕਰਦੇ ਆ ਡਰਾਇੰਗ ਰੂਮ ਦੀ। ਪੂਰਾ ਖੁੱਲਾ ਡੁੱਲਾ ਡਰਾਇੰਗ ਰੂਮ ਆ। ਨਹੀਂ ਆਪਾਂ ਦੇਖਦੇ ਆ ਵੀ ਡਰਾਇੰਗ ਰੂਮ ਦੇ ਵਿੱਚ ਇੱਕ ਦੀਵਾਨ ਜਿਹਾ ਲਾ ਕੇ ਤੇ ਇੱਕ ਮੇਜ਼ ਜਿਹਾ ਲਾ ਕੇ ਮੁੜ ਕੇ ਬਾਈ ਗਿੱਟੇ ਜਿਹੇ ਵੱਜੀ ਜਾਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਆ ਬੈੱਡਰੂਮ ਦੀ। ਬੈੱਡਰੂਮ ਵੀ ਬਾਈ ਸੋਲਾਂ ਬਾਈ ਚੌਦਾਂ ਦਾ ਬੈੱਡਰੂਮ ਹੈਗਾ, ਪੂਰਾ ਖੁੱਲਾ ਡੁੱਲਾ ਬੈੱਡਰੂਮ ਹੈਗਾ। ਉਸ ਤੋਂ ਬਾਅਦ ਬਾਈ ਨਾਲ ਹੀ ਇਹਦੇ ਡਰੈਸਿੰਗ ਆ ਗਿਆ ਤੇ ਡਰੈਸ ਡਰੈਸਿੰਗ ਤੋਂ ਬਾਅਦ ਬਾਈ ਨਾਲ ਇਹਦੇ ਵਾਸ਼ਰੂਮ ਆ ਗਿਆ, ਜਿਹਨੂੰ ਆਪਾਂ ਮਾਸਟਰ ਬੈੱਡਰੂਮ ਕਹਿ ਦਿੰਦੇ ਆ ਨਾ। ਬਾਈ ਨਕਸ਼ੇ ਵਾਲੇ ਨੇ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ, ਵਾਸ਼ਰੂਮਾਂ ਦੇ ਨਾਲ ਹੀ ਬੈੱਡਰੂਮ ਬਣਾਏ ਆ। ਦੋ ਇਹਦੇ ਵਿੱਚ ਬੈੱਡਰੂਮ ਆ ਤੇ ਦੋਨੇ ਹੀ ਮੇਰਾ ਬਾਈ ਇਹਦੇ ਵਿੱਚ ਮਾਸਟਰ ਬੈੱਡਰੂਮ ਆਪਾਂ ਜਿਹਨੂੰ ਕਹਿ ਦਈਏ ਉਹ ਬਣੇ ਹੋਏ ਆ। ਤੇ ਆਹ ਦੇਖੋ ਬਾਈ ਲੌਬੀ ਦੇ ਵਿੱਚ ਇੱਕ ਇੱਧਰ ਦੀ ਐਂਟਰੀ ਆ ਤੇ ਪੂਰੀ ਖੁੱਲੀ ਡੁੱਲੀ ਲੌਬੀ ਆ। ਵੱਡੀ ਗੱਲ ਜਿਹੜੀ ਪੌੜੀ ਚੜ੍ਹੀ ਆ ਉਹ ਵੀ ਵਧੀਆ ਚੜ੍ਹੀ ਹੋਈ ਆ, ਨਹੀਂ ਬਈ ਖੜਮੀ ਜਿਹੀ ਪੌੜੀ ਚੜ੍ਹ ਜਾਂਦੀ ਆ। ਇੱਕ ਆ ਸਾਹਮਣੇ ਵਾਸ਼ਰੂਮ ਆ ਗਿਆ ਲੌਬੀ ਦੇ ਵਿੱਚ, ਕਿਉਂਕਿ ਬਈ ਆਪਾਂ ਦੇਖਦੇ ਹਾਂ ਜੇ ਲੌਬੀ ਖੁੱਲੀ ਹੋਊ ਤਾਂ ਬਈ ਪੌੜੀ ਆਰਾਮਦਾਇਕ ਚੜ੍ਹ ਜਾਂਦੀ ਹੈ, ਉਹਦੇ ਨਾਲ ਹੀ ਪੌੜੀ ਹੈ ਜਿਹੜੀ ਚੜ੍ਹਨੀ ਹੁੰਦੀ ਹੈ ਲੌਬੀ ਦੇ ਵਿੱਚੋਂ। ਇੱਕ ਬੈੱਡਰੂਮ ਆ ਗਿਆ ਸੀ ਬਈ ਚੌਦਾਂ ਬਾਈ ਸੋਲਾਂ ਦਾ ਤੇ ਆਹ ਨਾਲ ਵਾਸ਼ਰੂਮ ਤੁਸੀਂ ਦੇਖ ਰਹੇ ਹੋ। ਵਾਸ਼ਰੂਮ ਦੇ ਵਾਸ਼ਰੂਮ ਦੇ ਮੂਹਰੇ ਬਾਈ ਪਹਿਲਾਂ ਡਰੈਸਿੰਗ ਬਣਿਆ ਹੋਇਆ ਸੀ। ਆਹ ਦੇਖੋ ਬਾਈ ਇੱਕ ਬੈੱਡਰੂਮ ਆ ਗਿਆ, ਇਹ ਬੈੱਡਰੂਮ ਵੀ ਮਾਸਟਰ ਬੈੱਡਰੂਮ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿਚਨ ਦੀ। ਪੂਰੀ ਖੁੱਲੀ ਡੁੱਲੀ ਕਿਚਨ ਹੈ, ਬਾਰਾਂ ਚੌਦਾਂ ਦੀ ਬਾਈ ਕਿਚਨ ਹੈ। ਨਹੀਂ ਆਪਾਂ ਦੇਖਦੇ ਹਾਂ ਵੀ ਦੋ ਫੁੱਟ ਸੈਲਫ ਜੀ ਪਾ ਕੇ ਉਸ ਤੋਂ ਬਾਅਦ ਇਹਦੇ 'ਚ ਵੀ ਫਰਿੱਜ ਫਰੁੱਜ ਲਾ ਕੇ ਇਹ ਆਪਾਂ ਦੇਖਦੇ ਹਾਂ ਕਿਚਨ ਤੰਗ ਹੀ ਹੁੰਦੀ ਆ, ਪੂਰਾ ਖੁੱਲਾ ਡੁੱਲਾ ਕੰਮ ਆ ਬਾਈ। ਉਸ ਤੋਂ ਬਾਅਦ ਮੈਂ ਪਹਿਲਾਂ ਵੀ ਵੀਡੀਓ ਬਣਾਉਣਾ ਹੁੰਦਾ, ਤੁਸੀਂ ਦੇਖ ਹੀ ਰਹੇ ਹੋ ਜਿਹੜਾ ਪਿੱਲਰ ਜਿਹਾ ਬਣਿਆ ਹੋਇਆ, ਇਹ ਨਾ ਬਾਈ ਟੂਟੀਆਂ ਵਾਲੇ ਬਾਈ ਨੇ ਪੂਰਾ ਸਿਰਾ ਕੀਤਾ ਹੋਇਆ ਕੰਮ ਇੱਥੇ ਵੀ। ਬਾਕੀ ਬਾਈ ਨੇ ਕੰਮ ਹੀ ਵਧੀਆ ਕਰਾਇਆ, ਕੋਈ ਕੰਮ ਨਹੀਂ ਮਾੜਾ ਕਰਾਇਆ। ਆਹ ਦੇਖੋ ਜਿਹੜੀ ਪਾਈਪ ਹੈ, ਪਾਈਪ ਦੇ ਆਸੇ-ਪਾਸੇ ਬਾਈ ਬਜਰੀ ਪਾ ਕੇ ਇੱਕ ਤਰ੍ਹਾਂ ਦਾ ਪਿੱਲਰ ਬਣਿਆ ਹੋਇਆ ਹੈਗਾ, ਜਿਹਨੂੰ ਆਪਾਂ ਕਹਿ ਦਈਏ ਪੱਕਾ ਕੰਮ ਕੀਤਾ ਹੋਇਆ ਤੇ ਘੈਂਟ ਕੰਮ ਕੀਤਾ ਹੋਇਆ। ਇਸੇ ਤਰ੍ਹਾਂ ਹੀ ਲੌਬੀ ਦੇ ਵਿੱਚ ਵੀ ਜਿਹੜੀ ਪਾਈਪ ਲੰਘਦੀ ਹੈ, ਉਹ ਪਾਈਪ ਦੇ ਵਿੱਚ ਵੀ ਬਾਈ ਆਸੇ-ਪਾਸੇ ਬਾਈ ਨੇ ਬਜਰੀ ਭਰ ਕੇ ਪਾਇਆ ਵਾ, ਜਿਹੜੀ ਵਿਚਾਲੇ ਲਾਈ ਹੋਈ ਹੈ ਵੀ ਕੱਲ੍ਹ ਨੂੰ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇਹਨੂੰ ਆਪਾਂ ਜੇ ਕੰਮ ਨੂੰ ਕਹੀਏ ਵੀ ਟੈਕਨੀਕਲ ਕੰਮ ਇਸ ਤਰ੍ਹਾਂ ਹੁੰਦਾ, ਨਹੀਂ ਆਪਾਂ ਦੇਖਦੇ ਹਾਂ ਨਾ ਬਾਈ ਮਿਸਤਰੀ ਅੱਧੇ ਤਾਂ ਝਰੀਆਂ ਵੀ ਨਹੀਂ ਛੱਡਦੇ, ਤੇ ਜਾਂ ਜਦੋਂ ਝਰੀਆਂ ਬਾਅਦ ਚ ਕੱਢਦੇ ਆ ਬਾਈ ਪਾਈਪ ਬਾਹਰ ਪਈ ਰਹਿੰਦੇ ਜਾਂ ਝਰੀਆਂ ਛੱਡ ਦਿੰਦੇ ਉਹਨਾਂ ਤੇ ਕੋਈ ਜਾਲੀ ਨਹੀਂ ਚੜ੍ਹੀ ਹੁੰਦੀ, ਮਸਾਲਾ ਅੱਧਾ ਲੱਗਦਾ ਅੱਧਾ ਲੱਗਦਾ ਨਹੀਂ, ਖੜਕੇ ਜਾਂਦਾ। ਆਹ ਦੇਖੋ ਬਾਈ ਹੁਣ ਨਿੰਦਰ ਦਾ ਤਾਂ ਕੰਮ ਯਾਰ ਸਿਰੇ ਹੀ ਆ। ਤੁਸੀਂ ਦੇਖੋ ਮੋਲਡਿੰਗਾਂ ਪੂਰੀਆਂ ਬਣਾ ਕੇ ਐਂ ਲੱਗਦਾ ਜਿਵੇਂ ਰਬੜ ਦੀਆਂ ਬਣਾ ਕੇ ਟੰਗੀਆਂ ਹੁੰਦੀਆਂ, ਬਾਈ ਨੇ ਬਜਰੀ 'ਚ ਬਣਾਈਆਂ ਹੋਈਆਂ ਨੇ, ਖੜੀਆਂ ਨੇ ਜਮਾਂ ਐ। ਤੇ ਆਹ ਦੇਖੋ ਬਾਈ ਗਲਾਈ ਵੀ ਬਜਰੀ ਦੇ ਵਿੱਚ ਬਣਾਈ ਹੋਈ ਹੈ। ਤੇ ਬਾਕੀ ਮੇਰਾ ਭਰਾ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਕੋਠੀ ਦਾ ਜਿਹੜਾ ਨਕਸ਼ਾ ਕਿਸ ਤਰ੍ਹਾਂ ਲੱਗਿਆ ਕਮੈਂਟ ਕਰਕੇ, ਤੇ ਗਲਾਈ ਵਗੈਰਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਤਰ੍ਹਾਂ ਦੀਆਂ ਮੇਰਾ ਭਰਾ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਬਾਈ ਤੁਹਾਨੂੰ ਆਪਾਂ ਅਗਲੀ ਕੋਠੀ ਦੇ ਵਿੱਚ ਨਵੀਂ।